ਵੀਡੀਓ ਦੇਖਣ ਵਾਲੇ ਸਾਰੇ ਕਿਸਾਨ ਵੀਰਾਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ 'ਚ ਬਾਈ ਜੀ ਆਪਾਂ ਸਰ੍ਹੋਂ ਦੀ ਖਲ ਖੇਤ 'ਚ ਪਾਉਣ ਦੇ ਫਾਇਦੇ ਤੇ ਨੁਕਸਾਨ, ਉਹਦੇ ਬਾਰੇ ਆਪਾਂ ਸਾਰੀ ਗੱਲਬਾਤ ਕਰਾਂਗੇ ਤੇ ਕਰਦੇ ਹਾਂ ਬਾਈ ਜੀ ਵੀਡੀਓ ਸ਼ੁਰੂ। ਤੇ ਬਾਈ ਜੀ ਆਹ ਝੋਨਾ ਆਪਾਂ ਮੱਕੀ ਵੱਢ ਕੇ ਲਾਇਆ ਹੋਇਆ 6 ਅਗਸਤ ਨੂੰ। 6 ਅਗਸਤ ਨੂੰ ਆਪਾਂ ਮੱਕੀ ਵੱਢ ਕੇ ਇਹ ਝੋਨੇ ਦੀ ਲਵਾਈ ਕੀਤੀ 1847 ਦੀ। ਤੇ ਉਦੋਂ ਬਾਈ ਬਾਅਦ 'ਚ ਤੁਹਾਨੂੰ ਦੱਸਦੇ ਹਾਂ, ਤਕਰੀਬਨ 15 ਦਿਨਾਂ ਬਾਅਦ 21 ਅਗਸਤ ਨੂੰ ਆਪਾਂ ਸਰ੍ਹੋਂ ਦੀ ਖਲ ਦਾ ਟਰਾਇਲ ਲਾਇਆ। ਤਕਰੀਬਨ 15 ਦਿਨਾਂ ਦਾ ਝੋਨਾ ਤੇ ਸਰ੍ਹੋਂ ਦੀ ਖਲ ਦਾ ਟਰਾਇਲ ਆਹ ਦੇਖੋ, ਆਪਾਂ 3 ਕਿੱਲੇ ਆਪਣੀ ਲੰਮੀ ਇਹ ਪੱਟੀ ਹੈ, ਉਹਦੇ ਵਿੱਚ ਇੱਕ ਪਾਂਤ ਲਾਈ ਹੈ ਕਿਉਂਕਿ ਆਪਾਂ ਨੂੰ ਫਰਕ ਨਜ਼ਰ ਆਵੇ ਦੋਨਾਂ ਪਾਸੇ। ਇੱਕ ਪਾਂਤ ਆਪਾਂ ਸਿੱਧੀ ਵਿਚਾਲ ਦੀ ਸਰ੍ਹੋਂ ਦੀ ਖਲ ਦੀ ਡੋਜ਼ ਪਾਈ ਆਪਾਂ 20 ਕਿਲੋ ਪ੍ਰਤੀ ਏਕੜ, ਸਿਰਫ ਇਹ ਪਤਾ ਕਰਨ ਵਾਸਤੇ ਵੀ ਇਹਦਾ ਲੱਗਦਾ ਵੀ ਹੈ ਫਾਇਦਾ ਜਾਂ ਨਹੀਂ। ਇੱਕੋ ਹੀ ਆਪਾਂ ਪਾਂਤ ਸਿੱਧੀ 3 ਕਿੱਲਿਆਂ ਦੀ ਲੰਬੀ ਸਰ੍ਹੋਂ ਦੀ ਖਲ ਦੀ ਲਾਈ ਹੈ। ਤੇ ਵੀਡੀਓ 'ਚ ਬਣੇ ਰਹੋ, ਤੁਹਾਨੂੰ ਗਾਂਹ ਦੱਸਦੇ ਹਾਂ ਬਈ ਫਾਇਦਾ ਵੀ ਹੈ ਕਿ ਨੁਕਸਾਨ ਹੈ, ਕਿ ਆਪਾਂ ਐਵੇਂ ਹੀ ਪਾਈ ਜਾਂਦੇ ਹਾਂ। ਤੇ ਵੈਸੇ ਬਾਈ ਜੀ ਮੈਂ ਆਪਦੀ ਔਰਗੈਨਿਕ ਜਿੰਨੀ ਕੁ ਖੇਤੀ ਕਰਦਾ, ਉਹਦੇ 'ਚ ਆਪਾਂ ਸਰ੍ਹੋਂ ਦੀ ਖਲ ਤੇ ਤੇਲ ਇਹ ਜ਼ਰੂਰ ਵਰਤਦੇ ਹਾਂ। ਤੇ ਚਲੋ ਇਹ ਦੂਜਾ ਖੇਤ ਹੈ। ਆਹ ਦੇਖੋ ਜੀ, ਹੁਣ ਮਿਤੀ ਹੈ 7 ਸਤੰਬਰ, ਤਕਰੀਬਨ 15 ਦਿਨ ਹੋ ਗਏ ਸਰ੍ਹੋਂ ਦੀ ਖਲ ਪਾਏ ਨੂੰ। ਆਪਾਂ ਇੱਥੋਂ ਹੀ ਇਹ ਪਾਂਤ ਲਾਈ ਸੀ ਝੋਨੇ ਦੇ ਵਿੱਚ, ਇੱਥੋਂ ਇੱਕ ਲੰਮੀ ਇੱਕੋ ਹੀ ਪਾਂਤ ਲਾਈ ਸੀ। ਤੇ ਤੁਸੀਂ ਰਿਜ਼ਲਟ ਦੇਖ ਸਕਦੇ ਹੋ ਵੀ ਹੈਗਾ ਵੀ ਹੈ ਜਾਂ ਨਹੀਂ। ਬਾਕੀ ਬਾਈ ਜੀ ਵੀਡੀਓ 'ਚ ਓਨਾ ਸਾਫ਼ ਨਜ਼ਰ ਨਹੀਂ ਆਉਂਦਾ ਤੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਮੈਨੂੰ ਕੋਈ ਵੀ ਫਰਕ ਨਹੀਂ ਲੱਗਿਆ। ਸਰ੍ਹੋਂ ਦੀ ਖਲ ਆਪਾਂ ਇਸ ਲੰਮੇ ਲੋਟ 'ਤੇ ਪਾਂਤ ਜਿਹੜੀ ਲਾਈ ਸੀ, ਕੋਈ ਉਹ 'ਚ ਫਰਕ ਨਹੀਂ ਲੱਗਿਆ, ਕਿਉਂਕਿ ਦੂਜੇ ਪਾਸੇ ਵੀ ਝੋਨਾ ਇੱਕੋ ਜਿਹਾ, ਇੱਧਰ ਵੀ ਇੱਕੋ ਜਿਹਾ। ਤਕਰੀਬਨ ਇੱਕ ਮਹੀਨੇ ਦਾ ਝੋਨਾ ਹੋ ਗਿਆ 7 ਸਤੰਬਰ। ਤੇ ਮੈਨੂੰ ਤਾਂ ਬਾਈ ਜੀ ਕੋਈ ਵੀ ਫਰਕ ਨਹੀਂ ਲੱਗਿਆ ਸਰ੍ਹੋਂ ਦੀ ਖਲ ਪਾਉਣ ਦਾ। ਤੁਹਾਡੇ ਲਾਈਵ ਡੈਮੋ ਤੁਹਾਡੇ ਨਾਲ ਸਾਂਝਾ ਕੀਤਾ ਆਪਾਂ ਇੱਥੇ ਜਿਹੜੀ ਲੰਮੀ ਪਾਂਤ ਲਾਈ ਸੀ, ਕਿਉਂਕਿ ਝੋਨਾ ਦੋਨੇ ਪਾਸੇ ਇੱਕੋ ਜਿਹਾ ਖੜ੍ਹਾ, ਕੋਈ ਪਾਂਤ ਦਾ ਫਰਕ ਨਹੀਂ। ਕਿਉਂਕਿ ਆਪਾਂ ਯੂਰੀਆ ਦੀ ਵੀ ਜੇ ਆਪਾਂ ਇੱਕ ਪਾਂਤ ਲਾ ਦਈਏ ਤਾਂ ਉਹ ਕਾਲੀ ਹੋ ਜਾਂਦੀ, ਫਰਕ ਪੈ ਜਾਂਦਾ, ਪਰ ਸਰ੍ਹੋਂ ਦੀ ਖਲ ਨਾਲ ਇਹੋ ਜਿਹਾ ਕੋਈ ਵੀ ਫਰਕ ਨਹੀਂ ਪਿਆ। ਬਾਕੀ ਬਾਈ ਜੀ ਮੈਂ 1.5 ਕਿੱਲਾ ਔਰਗੈਨਿਕ ਖੇਤੀ ਕਰਦਾ, ਉਹਦੇ ਵਿੱਚ ਜ਼ਰੂਰ ਆਪਾਂ ਸਰ੍ਹੋਂ ਦਾ ਤੇਲ ਅਤੇ ਸਰ੍ਹੋਂ ਦੀ ਖਲ ਇਹ ਚੀਜ਼ਾਂ ਦੀ ਵਰਤੋਂ ਕਰਦੇ ਹਾਂ, ਕਿਉਂਕਿ ਔਰਗੈਨਿਕ ਖੇਤੀ ਹੈ, ਉਹਦੇ ਵਿੱਚ ਆਪਾਂ ਹੋਰ ਕੋਈ ਰਸਾਇਣਿਕ ਚੀਜ਼ ਵਰਤਦੇ ਨਹੀਂ। ਅਤੇ ਪਰ ਇੱਥੇ ਆਹ ਖੇਤ ਦੀ ਜਿਹੜੀ ਮੈਂ ਗੱਲ ਕਰਦਾ, ਇੱਥੇ ਆਪਾਂ ਨੂੰ ਕੋਈ ਵੀ ਰਿਜ਼ਲਟ ਖਲ ਦਾ ਨਹੀਂ ਮਿਲਿਆ। ਅਤੇ ਪਾਣੀ ਦੀ ਕੁਆਲਿਟੀ ਇੱਥੇ ਬਹੁਤ ਡਾਊਨ ਹੈ। ਪਾਣੀ ਦੀ ਕੁਆਲਿਟੀ ਇੱਥੇ ਇਸ ਖੇਤ 'ਚ ਹੈਗੀ ਬਾਈ ਜੀ 4 ਨੰਬਰ ਪਾਣੀ ਹੈ। ਅਤੇ ਕਿਸਮ ਹੈ ਬਾਈ ਆਹ 1847 ਝੋਨਾ ਇੱਕ ਮਹੀਨੇ ਦਾ ਹੋ ਚੁੱਕਿਆ। ਅਤੇ ਬਾਕੀ ਆਪਾਂ ਜਿਹੜੀ ਵੀਡੀਓ ਸਪੈਸ਼ਲ ਉਹ ਖਲ ਵਾਸਤੇ ਬਣਾਈ ਸੀ ਵੀ ਖਲ ਪਾਉਣ ਦਾ ਮੇਰੇ ਮੁਤਾਬਕ ਕੋਈ ਫਾਇਦਾ ਨਹੀਂ ਗਾ। ਬਾਕੀ ਤੁਸੀਂ ਵੀ ਦੱਸਿਓ ਬਾਈ ਜੀ ਜੇ ਤੁਹਾਨੂੰ ਕੋਈ ਫਾਇਦਾ ਲੱਗਦਾ ਤਾਂ।
ਅਤੇ ਵੀਡੀਓ ਜੇ ਚੰਗੀ ਲੱਗੇ ਤਾਂ ਬਾਈ ਜੀ ਅੱਗੇ ਜ਼ਰੂਰ ਸ਼ੇਅਰ ਕਰਿਓ, ਤਾਂ ਕਿ ਆਪਾਂ ਜਿਹੜੇ ਬੇਲੋੜੀ ਦੇ ਖਰਚੇ ਉਹ 'ਚੋਂ ਬਚਤ ਕਰ ਸਕੀਏ ਉਹਨਾਂ ਤੋਂ। ਅਤੇ ਵੈਸੇ ਝੋਨਾ ਠੀਕ ਖੜ੍ਹਾ ਲੱਗਦਾ, ਸਾਰਾ ਇੱਕੋ ਜਿਹਾ, ਅਤੇ ਪਰ ਖਲ ਪਾਉਣ ਦਾ ਆਪਾਂ ਨੂੰ ਕੋਈ ਵੀ ਫਾਇਦਾ ਨਹੀਂ ਰਿਹਾ। ਅਤੇ ਬਾਕੀ ਵੀਡੀਓ ਦੇਖਣ ਲਈ ਬਾਈ ਜੀ ਸਾਰਿਆਂ ਕਿਸਾਨ ਵੀਰਾਂ ਦਾ ਧੰਨਵਾਦ ਜੀ।